ਲੋ ਬਾਈ, ਸ੍ਰੀ ਕਰਤਾਰਪੁਰ ਸਾਹਿਬ ਦਰਸ਼ਨ ਕਰਿਆ ਏ ਤੇ
ਵਾਪਸੀ ਬਾਈ ਸ਼੍ਰੀ ਦਰਬਾਰ ਸਾਹਿਬ।
ਸ੍ਰੀ ਹਰਿਮੰਦਰ ਸਾਹਿਬ। ਲੋ ਬਾਈ, ਸ੍ਰੀ ਕਰਤਾਰਪੁਰ ਸਾਹਿਬ ਦਰਸ਼ਨ ਕਰਿਆ ਏ ਤੇ
ਵਾਪਸੀ ਬਾਈ ਸ਼੍ਰੀ ਦਰਬਾਰ ਸਾਹਿਬ
ਸ੍ਰੀ ਹਰਿਮੰਦਰ ਸਾਹਿਬ। ਹੈਂ
ਉੱਥੇ ਜਾਣਾ ਹੈ। ਰਸਤਾ ਹੁਣ ਪਤਾ ਨਹੀਂ ਹੈਗਾ ਜਤਿੰਦਰ ਕਹਿੰਦਾ ਡਰਾਈਵਰਾਂ ਨੂੰ ਪਤਾ ਹੈ, ਪਤਾ ਨਹੀਂ ਝੂਠੇ ਬੋਲੀ ਜਾਂਦਾ ਇੱਧਰ ਆਇਆ।
ਡਰਾਈਵਰ ਕਾਹਦਾ ਬਣਾਇਆ ਫਿਰ ਜੇ ਰਸਤਾ ਦਾ ਪਤਾ ਨਹੀਂ ਇਹਨੂੰ?
ਨਾ ਨਾ ਲੋਕੇਸ਼ਨ ਲੈ ਬਾਈ, ਹੋ ਗਿਆ ਸਟਾਰਟ ਟਰੈਕਟਰ। ਖੜ ਜਾ ਹਲੇ, ਬੈਠ ਤਾਂ ਲੈਣ ਦੇ।
ਉਹਨਾਂ ਨੇ ਆਪੇ ਕਿਹਾ ਬੈਕ ਲਾਉਣੀ, ਬੈਕ ਨਹੀਂ ਇੱਧਰ ਮੋੜ ਕੇ ਖੜਾਉਣੀ ਆ।
ਬੈਕ। ਅੱਛਾ ਅੱਛਾ। ਲੋ ਭਾਈ, ਬਾਬੇ ਨੇ ਯਾਤਰਾ ਕਰਤੀ ਸਫਲ। ਹਰਿਮੰਦਰ ਸਾਹਿਬ ਜੀ। ਹਾਂਜੀ ਹਾਂਜੀ, ਆਏ ਨੂੰ ਜੀ। ਹਾਂਜੀ ਹਾਂਜੀ, ਹਰਿਮੰਦਰ ਸਾਹਿਬ ਜਾਣਾ ਜੀ, ਹਰਿਮੰਦਰ ਸਾਹਿਬ, ਦਰਬਾਰ ਸਾਹਿਬ।
ਇੱਥੋਂ ਜਾਓ ਨਾ ਮਤਲਬ ਫਤਿਹਗੜ੍ਹ ਨੂੰ, ਤੇ ਫਤਿਹਗੜ੍ਹੋਂ ਸਿੱਧਾ ਹੀ ਮਤਲਬ ਉੱਥੇ ਅੰਮ੍ਰਿਤਸਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੋ ਬਾਈ, ਬਾਬਾ ਜੀ ਨੇ ਵੀ ਦੱਸਤਾ ਵੀ ਕਿੱਧਰ ਕਿੱਧਰ ਨੂੰ ਹੋ ਕੇ ਜਾਣਾ, ਤੇ ਉਧਰ ਟਰੈਕਟਰ ਵੀ ਲੱਗਿਆ ਮੁੜਨ। ਯਾਤਰਾ ਬਹੁਤ ਵਧੀਆ ਰਹੀ ਬਾਈ, ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ। ਬਾਕੀ ਆ ਗਏ ਬਾਈ ਮਾਸੜ, ਉਧਰ Malkit Bai ਰਾਹੀਂ ਵੀ ਆ ਗਏ, ਗੋਲੂ ਪ੍ਰਧਾਨ। ਲੋ ਜੀ, ਹਾਂਜੀ ਹਾਂ ਹਾਂ, ਆ ਲਓ ਬਾਈ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸੇਵਾ ਕਰੀ ਤੁਸੀਂ ਸਾਡੀ।
ਲੈ ਰਣਦਾ ਵਿਆਹ ਨਹੀਂ। ਲੋ ਬਾਈ, ਲੋ ਬਾਈ, ਸਾਰੇ ਇਕੱਠੇ ਹੋਏ ਵੇ। ਹਾਂ ਬਾਈ ਤੇਜ ਬਾਈ, ਠੀਕ ਹੈ ਯਾਤਰਾ? ਹਾਂ ਯਾਤਰਾ ਉਧਰ ਚਲੋ ਬਹੁਤ ਵਧੀਆ, ਵਧੀਆ ਹੀ ਚਾਹੀਦੀ ਆ।
ਕੱਪੜੇ ਚੇਂਜ ਕਰ ਲਏ ਹੁਣ।
ਉਹੀ ਗਿਆ, ਉਹੀ ਆ ਗਏ ਆਪਣੇ
ਵਧੀਆ ਯਾਰ, ਹਵਾ ਲੱਗਦੀ ਬਹਿ ਨਹੀਂ ਹੋਣਾ ਉਹਦੇ ਚ।
ਖੁੱਲਾ ਡੁੱਲਾ, ਸਹੀ ਗੱਲ ਆ। ਲੋ ਬਾਈ, ਬੈਠੇ ਆ ਲਾਗੇ ਬਾਈ ਸਾਰੇ ਟਰਾਲੀ ਨੂੰ ਜਾਣ। ਚੱਲ ਕੋਈ ਨਾ, ਕਾਹਨੂੰ ਤੰਗ ਹੁੰਦਾ, ਚੱਲ ਆ ਜਾ ਸਾਤੇ ਮੂਹਰੇ ਆ ਜਾ ਫਿਰ। ਲੋ ਬਾਈ, ਆ ਗਏ ਆ ਗਏ। ਲੋ ਚਲੋ ਬਈ ਚਲੋ।
ਚਲੋ ਚਲੋ ਵੀ ਦਲਵੀਰ।
ਹੋ ਗਈ।
ਹਾਂ ਹਾਂ ਬਾਈ, ਓਕੇ ਰਹੀ ਯਾਤਰਾ।
ਐ ਤਸੱਲੀਆਂ ਕਰਾਤੀਆਂ।
ਹੁਣ
ਹੁਣ ਚੱਲੇ ਪਾ ਕੇ ਅਸੀਂ ਹਰਿਮੰਦਰ ਸਾਹਿਬ ਨੂੰ, ਅੰਮ੍ਰਿਤਸਰ।
ਦਰਬਾਰ ਸਾਹਿਬ।
ਹਾਂ, ਅੰਮ੍ਰਿਤਸਰ ਪਹੁੰਚਣਾ ਜੀ ਅਸੀਂ ਸ਼ਾਮ ਨੂੰ ਬਾਹਰ। ਟਾਈਮ ਸਾਡਾ ਬਹੁਤ ਵਧੀਆ, ਟਾਈਮ ਤਕਰੀਬਨ ਢਾਈ ਵਜੇ ਹੈ।
ਆਏ ਹਾਏ,
ਨਜ਼ਾਰਾ ਆ ਗਿਆ ਵੀ ਜੋ ਥੋੜਾ ਜ਼ਿਆਦਾ ਮਾਰਨਾ ਪੈਂਦਾ, ਚਲੋ
ਚਲੋ ਕੋਈ ਨਹੀਂ, ਰਲ ਮਿਲ ਕੇ।
ਹੋ ਜਾਂਦਾ ਹੈ। ਚਾਰ ਨਹੀਂ, ਪੰਜ ਛੇ ਵਜੇ ਤੱਕ ਬਹੁਤ ਟਾਈਮ ਹੁੰਦੇ ਨਾ।
ਚਲੋ ਬਾਈ ਚੱਲਦੇ ਆ, ਠੀਕ ਨੀ? ਹਾਂ
ਦੇਖਦੇ ਆ ਸ਼ਾਇਦ ਅਸੀਂ ਮੱਥਾ ਹੁਣ ਟੇਕ ਲਈ ਜਾ ਕੇ ਅੱਜੇ।
ਹਾਂ, ਲਾ ਦਿਓ ਬਾਈ।
ਸਵੇਰੇ ਸਾਜਰੇ ਨਿਕਲੋ ਬਾਬਾ ਦੀਪ ਸਿੰਘ ਦੇ, ਨਾਲੇ ਭੀੜ ਘੱਟ ਹੁੰਦੀ ਸਾਜਰੇ। ਹਾਂ, ਚੱਲਾਂਗੇ ਕਰਦੇ ਆ।
ਲੋ ਬਾਈ, ਡੇਰਾ ਬਾਬਾ ਨਾਨਕ ਤੋਂ ਤੁਰੇ ਪਿਆ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣਾ, ਤੇ ਰਾਹ ਦੇ ਵਿੱਚ ਹੋ ਗਈ ਸਟੇ ਸਟੇ।
ਇਹ ਹੈਗਾ, ਇਹ ਪਿੰਡ ਹੈਗਾ ਫਤਿਹਗੜ੍ਹ ਚੂੜੀਆਂ।
ਅੱਛਾ,
ਹਾਂ, ਉਹ ਲਿਖਿਆ ਹੋਇਆ ਫਤਿਹਗੜ੍ਹ ਚੂੜੀਆਂ ਪਿੰਡ। ਬਾਈ ਰੁਕੇ ਪਏ ਹੁਣ ਇੱਥੇ।
ਮਜੀਠੇ ਦੇ ਪਿੱਛੇ।
ਹਾਂ, ਮਜੀਠੇ ਦੇ ਪਿੱਛੇ, ਮਜੀਠਾ ਉਰੇ ਦਸ ਕਿਲੋਮੀਟਰ ਹੈਗਾ।
ਤੇ ਮੇਰੀ ਗੱਲ ਸੁਣ, ਮਨਿੰਦਰ ਬਾਈ ਆਸਟ੍ਰੇਲੀਆ ਵਾਲਾ ਬਿੱਲੂ ਸਰਪੰਚ, ਉਹਨੇ ਮੈਨੂੰ ਸਪੈਸ਼ਲ ਤੁਰਨ ਤੋਂ ਪਹਿਲਾਂ ਕਿਹਾ ਤਾ ਵੀ ਕਿਤੇ ਰਾਹ 'ਚ ਖੜ ਕੇ ਵੀ ਠੰਡੇ ਪੀ ਲਿਓ, ਜੋ ਕੁਛ ਮਰਜ਼ੀ ਖਾ ਲਿਓ, ਵੀ ਇੱਕ ਗੱਲਾਂ ਸੇਵਾ ਜ਼ਰੂਰ ਕਰਨੀ ਸਾਰਿਆਂ ਦੀ ਬੰਦਿਆਂ ਦੀ।
ਹਾਂ, ਹੂੰ ਹੂੰ ਠੀਕ ਹੈ।
ਉਹ ਬਾਈ ਨੂੰ ਚਾਅ ਬਹੁਤ ਹੈ,
ਨਹੀਂ, ਬਹੁਤ ਧੰਨਵਾਦ ਆ ਬਾਈ ਮਨਿੰਦਰ ਬਾਈ ਦਾ, ਆਸਟ੍ਰੇਲੀਆ ਵਾਲੇ ਦਾ ਵੀ।
ਫੋਨ ਵੀ ਕਰਿਆ ਕੱਲ।
ਹਾਂ, ਨਹੀਂ, ਮੇਰੇ ਕੋਲ ਵੀ ਗੱਲ ਹੋਈ ਸੀ ਜੀ, ਜਦ ਜਦ ਮੇਰੇ ਕੋਲ ਗੱਲ ਕਰਾਈ ਸੀ ਵੀ ਬਹੁਤ ਧੰਨਵਾਦ ਆ ਬਾਈ ਤੁਹਾਡੀ, ਜਿਹੜੇ ਸੇਵਾ ਕਰਨ ਲੱਗੇ।
ਹਾਂ ਹਾਂ,
ਅਸੀਂ ਫਤਿਹਗੜ੍ਹ ਚੂੜੀਆਂ ਟਰਾਲੀ ਰੋਕੀ ਪਈ ਸੀ, ਤਕਰੀਬਨ ਸਾਨੂੰ ਅੱਧਾ ਪੌਣਾ ਘੰਟਾ ਚੱਲਣ ਹੋ ਗਿਆ, ਇੰਨਾ ਕੁ ਸਾਡਾ ਰਸਤਾ ਹੋਰ ਹੈਗਾ ਹਰਿਮੰਦਰ ਸਾਹਿਬ ਦਾ।
ਹਾਂਜੀ ਹਾਂ।
ਵੀ ਹੁਣ ਅਸੀਂ ਠੰਡੇ ਠੁੰਡੇ ਪਿਲਾਉਂਦੇ ਇਹਨਾਂ ਨੂੰ।
ਜਿਹੜਾ ਕੁਛ ਮਰਜ਼ੀ ਲੈ ਲਾ, ਉਹਨੇ ਕਿਹਾ ਵੀ ਦਬਣਾ ਨਹੀਂ।
ਹਾਂ, ਨਹੀਂ ਨਹੀਂ, ਦੱਬਦੇ ਨਹੀਂ ਹੈਗੇ। ਆ ਸਾਡੇ ਕੋਲ ਸਾਹਮਣੇ ਦੁਕਾਨ ਹੈ, ਤਾਂ ਕਰਕੇ ਅਸੀਂ ਰੋਕਿਆ। ਇੱਕ ਬਰਫ਼ ਲੱਤੀ ਥੋੜ੍ਹੀ ਜਿਹੀ ਅਸੀਂ ਠੰਡੇ ਆਪਣੇ ਬੋਤਲਾਂ 'ਚ ਪਾਉਣ ਵਾਸਤੇ।
ਹਾਂ
ਵੀ ਚਲੋ ਕਰਦੇ ਜੀ ਬਾਕੀ ਸੇਵਾ ਇਹਨਾਂ ਵੀਰਾਂ ਦੇ ਜਿਹੜੇ ਆਉਂਦੇ।
ਬਸ ਚਲੋ ਆ ਜਾਓ।
ਚਲੋ ਜੀ ਬਾਈ, ਚੱਲਦੇ ਆ। ਲਾਗੇ ਇੱਕ ਸ਼ਾਪ ਪੈ ਜਾਂਦੀ ਆ ਤੇ ਆਹ ਚੌਂਕ ਆ ਜਿੱਥੇ ਰੁਕੇ ਆ।
ਠੰਡੇ
ਕੋਕ ਲੈ ਲਓ।
ਕੱਢ ਲਓ, ਕੱਢ ਲਓ।
ਕੋਕ ਤਾਂ ਨਹੀਂ ਹੋਏਗਾ ਮੈਂ ਕਹਿੰਦਾ, ਦੇਖਦੇ
ਹਾਂ ਬਾਈ,
ਆ ਦੇ ਪਿਆ।
ਕੋਕ ਹੈ ਕਿ ਪੈਪਸੀ ਹੈ?
ਦੋ ਲੀਟਰ ਵਾਲੇ ਬਾਈ ਨੂੰ ਪੁੱਛ ਲੈ, ਪਰ ਠੰਡੇ ਤਾਂ ਨਹੀਂ ਹੈਗੇ।
ਮੈਨੂੰ ਪੈਪਸੀ ਲੱਗਦੀ ਹੈ ਇਹ।
ਨਹੀਂ, ਦੋ ਕੱਢ ਲੈਣੇ ਆ।
ਬਦਲ ਕੇ ਲੈ ਲੈ, ਦੋ ਦੂਏ ਲੈ ਲੈ। ਕੋਕ ਪੈਪਸੀ, ਚੱਲ ਪੈਪਸੀ ਲੈ ਲੈ।
ਫੁੱਲ ਠੰਡੇ ਆ ਵੀਰ।
ਬਾਈ ਹੋਰ ਸਾਈਡ ਵੀ ਕਾਹੀ ਲੱਗੇ ਪਏ ਜੀ।
ਠੀਕ ਆ ਬਾਈ, ਕਿ ਇੱਕ ਹੋਰ ਕੱਢ ਲਈਏ? ਕੱਢ ਲੈਂਦੇ ਆ ਘੱਟ ਵੱਧ।
ਬਹੁਤ। ਲਓ ਜੀ
ਹੋਰ
ਬਸ ਬਸ।
ਤੇਰਾ ਬਾਈ ਖਾਣ ਨੂੰ ਵੀ ਲੈਣਾ?
ਵੀਰੇ, ਪਕੌੜੀਆਂ ਪਕੌੜੀਆਂ ਦੇ ਪੈਕਟ ਦੇ ਦੀ ਕੋਈ, ਮੱਠੀਆਂ ਦੇ ਦੇਣੀ।
ਨਹੀਂ, ਆ ਲੈ ਲੈਂਦੇ ਆ ਕੁਛ।
ਹੂੰ, ਮਿੱਠੇ ਗਿੱਲ ਤੇ ਆਹ ਦੇਖ ਲਾ ਦੇ ਪਏ ਆ। ਆਹ ਕਟਰ ਲੈ ਲਓ ਇੱਧਰ ਵਾਲੇ। ਨਹੀਂ ਨਮਕੀਨ।
ਹਾਂ, ਕਢਾ ਲਓ।
ਹਾਂ, ਦੋ ਪੈਕਟ ਲੈ ਲਓ ਕਟਰਾਂ ਦੇ।
ਨਮਕੀਨ ਚੀਜ਼ ਚਾਹੀਦੀ ਹੈ।
ਵੀਰੇ ਨਮਕੀਨ ਆ
ਹਾਂ, ਆ ਦੇ ਦਿਓ ਵੀਰੇ। ਹਾਂ, ਦੋ ਪੈਕਟ ਕੱਢ ਦਿਓ। ਠੀਕ ਆ ਬਾਈ, ਕੱਟ। ਉਹ ਬੋਤਲਾਂ ਪਈਆਂ ਵੀਰ ਇੱਕ
ਮਾਰੀ ਜੋੜ ਡਿਸ।
ਗਲਾਸ ਮਿਲੂਗਾ ਜੀ?
ਵੀਰ, ਆਹ ਮੱਠੀਆਂ ਵੀ ਨਮਕੀਨ ਹੈ।
ਡਿਸਪੋਜ਼ਲ ਗਲਾਸ ਵੀ ਲੈਣੇ ਬਾਈ, ਆ ਠੰਡੇ ਲੈ ਲੈ।
ਕਿੰਨੇ?
ਸਾਰੇ ਹੀ ਦੇ ਦੇ ਯਾਰ।
ਮੱਠੀਆਂ ਮੱਠੀਆਂ ਨਮਕੀਨ ਹੈ।
ਆਹ ਮੱਠੀਆਂ ਨਮਕੀਨ ਆ ਵੀਰ।
ਮ- ਮੱਠੀਆਂ ਨਮਕੀਨ।
ਕੱਢਿਓ ਪੈਕਟ।
ਇੱਕ ਮੱਠੀਆਂ ਦਾ ਪੈਕਟ ਵੀ ਦੇ ਦੇ।
ਦੋ ਹੀ ਦੇ ਦੇ ਯਾਰ ਮੱਠੀਆਂ।
ਦੋਏ ਕੱਢ ਦੋ ਜੀ, ਦੋਏ ਕੱਢ ਦੋ।
ਬਸ ਚੈੱਕ ਕਰ ਲਓ ਜੀ।
ਆ ਕਾਜੂ ਜਿਹੜਾ ਘਟਾ ਦੀ ਇੱਕ, ਕਿਉਂ ਵੀ ਲੈਣੀ ਤੂੰ ਇਹ?
ਇਹਦਾ ਦੋ ਤਾਂ ਖਾ।
ਠੀਕ ਹੈ, ਉਹ ਲਿਫਾਫੇ 'ਚ ਪਾਉਣੀ।
ਵੈਸੇ ਪਾਣੀ ਦੀ ਲੋੜ ਸੀ ਠੰਡੇ ਦੀ ਸਾਰਿਆਂ ਨੂੰ।
ਨਾ ਨਾ, ਹਾਂ ਚਲੋ, ਜ਼ਰੂਰਤ ਸੀ ਹੁਣ।
ਬਾਕੀ ਇਹਨਾਂ ਨੂੰ ਪਾਣੀ ਠੰਡਾ ਹੋ ਜਾਣਾ ਸਰ। ਆ ਲੈ ਲੈ ਬਾਈ, ਦੋ ਲੈਣਾ ਦੇਖ।
ਅੱਛਾ।
ਬਹੁਤ ਹੈ।
ਠੀਕ।
ਆ ਦੋ ਬਹੁਤ ਹੈ ਜੀ। ਠੀਕ ਹੈ ਬਾਈ।
ਬਹੁਤ ਵਧੀਆ। ਚੱਲ ਹੁਣ ਉਹਨਾਂ ਨੇ ਪਾਣੀ ਲੈ ਲੱਗੇ ਵੀ ਬੋਤਲਾਂ ਠੰਡੀਆਂ ਨਹੀਂ ਦੇ ਕੇ ਆਪਣੇ ਕੋਲ।
ਹੁਣ ਪਾ- ਇਹਨਾਂ ਨੂੰ ਪਾਣੀ ਠੰਡਾ ਹੋ ਜਾਊਗਾ ਗਾਹਾਂ।
ਪਾਣੀ ਠੰਡਾ ਉਹਨਾਂ ਹੁਣ ਆਪਾਂ ਨਾ ਬੁਲਾ ਲੈਂਦੇ।
ਮੱਠੀਆਂ ਵੀ ਦੋ ਕਹਿ।
ਠੀਕ ਆ, ਹਾਂ ਦੋ ਆ।
ਜੇ ਇਹਨਾਂ ਦੀ ਜਗ੍ਹਾ ਮੱਠੀਆਂ ਹੀ ਹੁੰਦੀਆਂ, ਇਹਨਾਂ ਦੀ ਜਗ੍ਹਾ ਵੀ। ਇਹ ਖਾਣੀ ਔਖੀ ਹੈ।
ਚੱਲ ਕੋਈ
ਲੈ ਲੈ ਮੱਠੀਆਂ ਲੈ ਲੈ।
ਹੋਰ ਹੈਗੀਆਂ ਮੱਠੀਆਂ?
ਹੈਗੀਆਂ।
ਆ ਇਹਨਾਂ ਦੀ ਜਗ੍ਹਾ ਦੋ ਮੱਠੀਆਂ ਹੀ ਨੇ।
ਮੱਠੀਆਂ ਲੈ ਲਓ ਚਲੋ।
ਖਾਣੇ ਜੇ ਖਾਓਗੇ।
ਲਓ ਜੀ, ਚਾਰ ਪੈਕਟ ਫਿਰ ਮੱਠੀਆਂ ਦੇ ਲੈ ਲਏ।
ਬਸ ਠੀਕ ਆ, ਹਾਂ ਲੈ ਲਓ।
ਮਿੱਠੀਆਂ।
ਨਹੀਂ ਨਹੀਂ, ਮਿੱਠੀਆਂ।
ਗਲਾਸ ਦੀ ਵੀਰ। ਕਹਿ ਦਿਓ ਭੈਣ ਨੂੰ ਬਣਾ ਦੇ।
ਬਾਈ ਠੰਡੇ ਪਾ ਲੈ ਦੋ ਲਿਫਾਫਿਆਂ 'ਚ। ਲਓ ਜੀ ਬਾਈ। ਸਾਹਮਣੇ ਵਰਤਾਈਆਂ ਜੀ। ਆਇਆ ਠੰਡਾ ਬੁਲਾ ਦੀ ਸਾਰੇ ਨੂੰ। ਆ ਜਾਓ ਬਾਈ ਨੇੜੇ ਨੂੰ।
ਹੋ ਜਾ ਬਾਈ, ਆ ਜਾਓ।
ਲਓ ਜੀ ਬਾਈ।
ਲੈ ਨਾ ਪਾ ਲਿਓ ਐਨ ਉਹਨਾਂ ਨੂੰ ਅੱਗ ਚਾਹੇ।
ਵੀ ਇੱਕ ਜਗ੍ਹਾ ਬੈ ਖੜ ਕੇ ਪੀ ਲਓ, ਫਿਰ ਚੱਲਦੇ ਵੀਰ।
ਲਾ ਲਓ ਜਿਹੜੀ ਇੱਕ
ਜਿਹੜੀ ਜਿਹੜੀ ਜਿਹਨੂੰ ਚਾਹੀਦਾ ਪੀ ਲਓ ਯਾਰ। ਹੈਂ, ਠੰਡੀਆਂ ਠੀਕ ਹੈ।
ਫਰਿੱਜ ਚ ਲਾਈਆਂ ਹੋਈਆਂ ਯਾਰ ਉਹਨਾਂ ਨੂੰ ਹੁਣ।
ਸਿਰੇ ਤੱਕ ਚੱਲਣਾ ਕੰਮ।
ਬੰਦੇ ਕੋ ਚਾਹੀਦੇ, ਹੋਰ ਕੀ ਚਾਹੀਦਾ?
ਹੈਂ ਬਾਈ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਉਹਨਾਂ ਨੂੰ ਮੱਠੀਆਂ ਨਾਲ।
ਕਿਆ ਪੈਕਟ
ਇੱਕ ਇੱਕ ਪੈਕਟ ਅੱਗੇ ਫੜਾ ਦੇ ਗਲਾਸਾਂ ਦਾ।
ਗਲਾਸਾਂ ਦਾ ਪੈਕਟ ਅੱਗੇ ਫੜਾ ਦੇ।
ਉਹ ਬਾਈ ਬੰਦੇ ਪਾਣੀ ਮੰਗਦੇ।
ਉਹ ਹੋਰ ਰੰਗੀ ਵੀ ਦੇ ਦੋ ਬਾਈ।
ਉਹ ਲੈ ਬਾਈ, ਕਿਹੜੀ ਲੈਣੀ ਹੈ? ਲੈ। ਆ ਲੈ ਲਓ ਬਾਈ, ਕਿਹੜੀ ਲੈ, ਠੰਡਾ ਲੈਣਾ ਹੈਗਾ? ਹੈਗਾ। ਲਓ ਜੀ ਬਾਈ।
ਗਲਾਸ ਚਾਹ ਨੇ ਨਾ
ਹਾਂਜੀ ਬਾਈ, ਮੈਂ ਆਇਓ ਠੰਡਾ ਪੀ ਲਓ। ਇੱਕ ਹੈਗਾ ਕਹਿੰਦਾ ਸਪੈਸ਼ਲ ਬੋਤਲ ਹੈ, ਮੈਂ ਕਹਿੰਦਾ ਨੇ ਵਿੱਚ ਡਵਾਉਣੀ ਆ।
ਉਹ ਪਾਣੀ ਆ ਡਿਊ ਜਾਂ ਪਾ ਦੇ, ਲੈ ਲਓ ਬਸ।
ਖੋਲ ਲੈ, ਖੋਲ ਲੈ ਬਾਈ, ਖੋਲ ਲੈ। ਲੈ ਮੈਂ ਬੰਦ ਕਰਦਾ ਪਿਆ।
ਉਹ ਬਾਈ ਰਹਿ ਤਾਂ ਨਹੀਂ ਗਏ ਮੂਰੇ ਆ ਗਏ? ਬਸ ਠੀਕ ਆ ਜੀ।
ਆਹ ਚੀਜ਼ ਆ ਗਈ ਬਾਈ, ਲੋ ਫੜੋ।
ਆ ਗਿਆ ਜਨਾਬ।
ਇਹ ਪਿਆਰ ਹੈ ਮਾਲ ਵਾਲਿਆਂ ਦਾ, ਕਹਿੰਦੇ ਇਹ ਰਲ ਕੇ ਇੱਕੇ ਚ।
ਕੀੜੀ ਚੜ੍ਹਨ ਕਿੱਥੇ ਦੇਣੀ ਤੁਸੀਂ? ਟਰਾਲਾ ਤਾਂ ਸਿਰੇ ਤੱਕ ਘੁੰਮਦਾ ਜਾਂਦਾ ਉਰੇ, ਕਿਆ ਰਾਤ ਨੂੰ ਪੈਣਾ।
ਕੀੜੀ ਨੇ ਆਤਮ ਹੱਤਿਆ ਕਰ ਲੈਣੀ ਜਾਵੇ।
ਯਾਰ ਬਰਫ ਇੱਧਰ ਪਈ ਆ, ਬਰਫ ਕੱਢ ਲਓ।
ਲੋ ਬਾਈ।
ਹਾਂ ਠੀਕ ਆ ਬਾਈ।
ਹਾਂ ਬਾਈ Malkit Bai, ਠੀਕ ਹੈ ਬਾਈ।
ਓਹੋ, ਆ ਲੈ ਭਾਈ।
ਪ੍ਰਧਾਨ ਬਾਈ, ਤੈਨੂੰ ਵੀ ਉਹਨੇ ਸਤਿ ਸ੍ਰੀ ਅਕਾਲ ਕਹੀ ਸੀ।
ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ, ਧੰਨਵਾਦ ਜੀ ਬਹੁਤ ਬਹੁਤ।
ਹੈਂ?
ਸਤਿ ਸ੍ਰੀ ਅਕਾਲ ਬਾਈ। ਆਹ ਤਾਂ ਸੇਵਾ ਲੈ ਗਿਆ ਹੁਣ ਤੂੰ।
ਹਾਂ, ਆ ਸੇ ਆ ਸੇਵਾ ਲੈ ਗਿਆ।
ਹੁਣ ਤਾਂ ਪਾਣੀ ਪਾਣੀ ਵੀ ਨਹੀਂ ਦਾ ਠੰਡਾ, ਸਾਡੇ ਕੋਲ ਠੰਡਾ ਹੀ ਮਿਲ ਗਿਆ।
ਹੁਣ ਤਾਂ ਪਾਣੀ ਵੀ ਨਹੀਂ ਹੈਗਾ ਹੁਣ, ਗਰਮੀ ਵੀ ਬਹੁਤ ਹੈ।
ਹਾਂ,
ਮੇਵਾ ਲੁੱਟ ਲੈ ਗਿਆ, ਮੇਵਾ
ਘੰਟੇ ਦੋ ਘੰਟੇ ਬਾਅਦ ਬਾਈ ਦਾ ਫੋਨ ਆਉਂਦਾ, ਦੇਖਦਾ ਵੀ ਕਿੱਥੇ ਚੱਲਦੇ ਆ, ਕਿਉਂ ਉਹਨੂੰ ਐ ਆਏ ਵੀ ਆਪਾਂ।
ਮੇਵਾ ਲੁੱਟ ਲੈ ਗਿਆ ਬਾਈ,
ਠੀਕ ਨੀ? ਚਲੋ ਬਾਈ, ਬੈਠੇ ਸਾਰੇ।
ਮੇਵਾ ਹੀ ਲੁੱਟ ਲੈ ਗਿਆ ਬਾਈ।
ਲੋ ਬਾਈ, ਚਾਰ ਪੰਜ ਘੰਟੇ ਦਾ ਸਫ਼ਰ ਕਰਕੇ ਪਹੁੰਚ ਗਏ ਸ੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਰਬਾਰ ਸਾਹਿਬ ਨੂੰ ਜਾ ਰਹੇ ਆ ਹੁਣ। ਹਾਂ, ਪੁਲੇ ਉੱਪਰ ਉੱਪਰ ਸੰਗਤ ਆਪਣੀ ਬੈਠੀ ਆ ਵਿੱਚ ਐਨ।
ਹਾਂਜੀ, ਪਹੁੰਚ ਗਏ ਜੀ ਗੋਲਡਨ ਟੈਂਪਲ।
ਥੋੜਾ ਜਿਹਾ ਪਿੱਛੇ ਆ, ਪਾਰਕਿੰਗ 'ਚ ਜਾ ਰਹੇ ਆ।
ਬਸ ਪਹੁੰਚੇ ਗਏ।
ਪਾਰਕਿੰਗ ਨੂੰ ਜਾ ਰਹੇ ਸਿੱਧਾ, ਪਾਰਕਿੰਗ ਦੇਖਦੇ ਆ ਟਰੈਕਟਰ ਨੂੰ ਜੇ ਜਗ੍ਹਾ ਮਿਲ ਗਈ, ਨਹੀਂ ਤਾਂ ਫਿਰ ਉੱਪਰਲੀ ਮੰਜ਼ਿਲ ਤੇ ਖੜੂਗਾ ਜਾ ਕੇ।
ਅੱਛਾ,
ਹਾਂ, ਬਾਕੀ ਬਣਾਇਆ ਹੋਣਾ, ਇੰਨੀ ਕੁ ਗੁੰਜਾਇਸ਼ ਹੁੰਦੀ ਉਹਨਾਂ ਦੀ ਰੱਖੀ।
ਬਾਕੀ ਭਾਈ ਸਾਨੂੰ ਮਾਸੜ ਮਤਲਬ ਕਿੱਸੇ ਸੁਣਾਈ ਜਾਂਦਾ, ਟਾਈਮ ਸਾਡਾ ਲੰਘੀ ਜਾਂਦਾ ਪੁਰਾਣੇ ਕਿੱਸੇ।
ਲੋ ਬਾਈ, ਨਾ ਨਾ ਠੀਕ ਆ। ਲੋ ਬਾਈ, ਅੰਮ੍ਰਿਤਸਰ ਸਾਹਿਬ ਸ਼ਹਿਰ ਦੀ ਰੌਣਕ। ਲੋ ਰੌਣਕ ਵੀ ਆ ਗਿਆ, ਰੌਣਕ ਪੰਜਾਬੀ ਜੁੱਤੀ ਉਹ ਦੇਖ।
ਨਾ ਗਾਹਾਂ ਵੀ ਦੱਸ, ਉਹ ਨੀ ਸਾਨੂੰ ਪਤਾ ਲੱਗਿਆ।
ਠੀਕ ਨੇ? ਅੰਮ੍ਰਿਤਸਰ ਸ਼ਹਿਰ ਦੀ ਵੀ ਬਾਈ ਇੱਕ ਲੱਗੇ ਖੂਬੀ ਆ ਵੀ ਉਰੇ ਜਿਹੜੀ ਆ ਆਪਣਾ
ਵੀ ਭਾਈ ਅਸੀਂ ਟਾਈਮ ਨਾਲ ਪਹੁੰਚ ਗਏ ਹੈ ਸਰ, ਫਿਰ ਵੀ ਆਪਾਂ ਟਾਈਮ ਨਾਲ ਪਹੁੰਚ ਗਏ।
ਆਏ ਹੈਂ। ਹਾਂ, ਟਾਈਮ ਆਹ ਦਿਖਾ ਹੁਣ ਆਪਣਾ ਇੱਧਰ ਪਟਾਰੀ।
ਹਾਂ, ਇਹ ਕਹਿੰਦਾ ਕਹਿੰਦੇ ਵੀ ਹਨੇਰਾ ਹੋ ਜਾਣਾ ਹੋ ਜਾਣਾ।
ਲੋ ਬਾਈ, ਮਹਾਰਾਜ ਨੇ ਕਾਸੀ ਚੀਜ਼ ਦੀ ਘਾਟ ਨਹੀਂ ਛੱਡੀ ਵੀ।
ਹਾਂ ਬਾਈ, ਸਾਡਾ ਉਹ ਆ। ਉਹਨੂੰ ਸਮਝਾ ਮਾੜਾ ਜਿਹਾ ਵੀ ਆਏ ਘੁਮਾ ਕੇ ਲਿਆ ਕੇ ਇੱਧਰ ਜਾਣਾ ਬਾਬਾ ਬੁੱਢਾ ਗੁਰਦੁਆਰਾ।
ਆਪੀ ਭਾਈ ਦੱਸ ਮਾੜਾ ਜਿਹਾ ਜੀ।
ਲੋ ਬਾਈ, ਪੁਰਾਣੇ ਪੁਰਾਣੇ ਘਰ ਜਿਹੜੇ ਦੇਖਣ ਨੂੰ ਮਿਲ ਰਹੇ ਉਰੇ, ਹਵੇਲੀਆਂ ਹੁਣ ਤਾਂ ਆਪਾਂ ਕਹਿ ਦਿੰਦੇ ਆ। ਹਾਂ ਲੋ, ਬਹੁਤ ਤਗੜੀ ਹਵੇਲੀ ਬਾਈ ਕਿਸੇ ਦੀ, ਦੇਖਣਾ ਹੀ। ਠੀਕ ਹੈ।
ਹਾਂਜੀ, ਪਹੁੰਚ ਗਏ ਜੀ।
ਹਾਂ ਹਾਂ, ਪਹੁੰਚ ਗਏ। ਲੋ ਬਾਈ, ਪਹੁੰਚ ਗਏ ਸ੍ਰੀ ਅੰਮ੍ਰਿਤਸਰ। ਪਾਰਕਿੰਗ 'ਚ ਲੱਗਿਆ ਲੱਗਣ ਟਰੈਕਟਰ। ਲੋ ਭਾਈ। ਹਾਂ ਬਾਈ ਠੇਕੇਦਾਰ, ਹੈਂ?
ਬਹੁਤ ਵਧੀਆ ਜੀ। ਹੁਣ ਕੋਰੀਡੋਰ ਦੇ ਦਰਸ਼ਨ ਕਰਾਏ ਆ, ਹੁਣ ਕਰਨੇ ਅਸੀਂ ਹਰਿਮੰਦਰ ਸਾਹਿਬ ਦੇ ਦਰਸ਼ਨ, ਤੇ ਥੋੜਾ ਟਾਈਮ ਲਾ ਕੇ ਬਾਬਾ ਜੀ ਦੇ ਕਰਕੇ ਦਰਸ਼ਨ, ਰੈਸਟ ਕਰਨੀ ਹੈ।
ਹਾਂ ਹਾਂ ਹੈਂ, ਰੈਸਟ ਠੀਕ ਆ।
ਹਾਂ,
ਲੈ ਭਾਈ, ਪਾਰਕਿੰਗ ਖੁੱਲੀ ਆ ਕਾਲੇ ਹੈ ਨਾ, ਪਾਰਕਿੰਗ ਖੁੱਲੀ ਡੁੱਲੀ, ਜਿੱਥੇ ਮਰਜ਼ੀ ਟਰੈਕਟਰ ਲਾ ਦਿਓ।
ਲੱਭਾਂਗੇ।
ਹੂੰ ਲੋ ਭਾਈ, ਖੜ ਗਿਆ ਟਰੈਕਟਰ। ਹੈਂ, ਬੈਗ ਤਾਂ ਲੈ ਕੇ ਜਾਣੇ ਪੈਣੇ ਆ। ਲੋ ਬਈ, ਖੜਾਤਾ ਭਾਈ ਟਰੈਕਟਰ। ਚਲੋ ਜੀ, ਲੋ ਭਾਈ, ਲੋ ਭਾਈ, ਕਰਤਾ ਰੇਸ ਦੇ ਕੇ ਬੰਦ।
ਹਾਂਜੀ ਹਾਂ ਪ੍ਰਧਾਨ ਜੀ, ਬਹੁਤ ਵਧੀਆ, ਸਫਾਈ ਬਹੁਤ ਹੈ ਜੀ। ਆ ਦੇਖ ਲਓ ਬਾਈ, ਐਨ ਸਾਫ ਹੈ, ਸਫਾਈ ਪੂਰੀ ਹੈ। ਕਿਆ ਹੋ ਗਈ? ਕੌਣ?
ਲੱਗਿਆ ਹੋਣਾ ਮਾਇਆ ਕਢਾਉਣ ਏਟੀਐਮ ਕੱਲ ਇਹਦੇ ਮੈਂ ਘੱਟ ਕੇ ਥੋੜੇ ਫੇਰ ਲੈ ਕੇ ਲੱਤੇ ਤੇਜ਼ ਪਾਈ ਦੇ ਉਹਨੂੰ ਦੇਣੇ ਹੁਣ ਲੈ ਕੇ।
ਅੱਛਾ, ਏਟੀਐਮ। ਨਾ ਠੀਕ ਹੈ,
ਕੱਲ ਏਟੀਐਮ ਮਿਲ ਗਿਆ ਉਹਨੂੰ।
ਨਾ ਨਾ ਠੀਕ ਹੈ ਬਾਈ, ਠੀਕ ਹੈ। ਸਫਾਈ ਬਹੁਤ ਹੈ ਬਾਈ, ਸਫਾਈ
ਹੈਂ, ਸਫਾਈ ਦਾ ਕਿਆ ਗੋਲਡਨ ਲਗਾ ਤੇ ਗਿਆ ਗੋਲਡਨ। ਆਹ ਚੀਜ਼ ਵਧੀਆ ਬਣ ਗਿਆ, ਜਿਹੜੇ ਦੁਕਾਨਾਂ ਦੁਕਾਨਾਂ ਵਧੀਆ ਬਣ ਗਈਆਂ। ਧੀਰ ਪੰਜਾਬ ਜੁੱਤੀ, ਪੰਜਾਬੀ ਜੁੱਤੀ।
ਸਫਾਈ ਬਹੁਤ ਵਧੀਆ ਬਾਈ। ਆ ਗਈ ਜੀ, ਆ ਗਈ। ਓਏ ਤੁਹਾਡੇ ਏਟੀਐਮ ਗਿਆ ਬੰਦਾ ਜੀ।
ਆਮਦਾਰੀ ਆਈ ਇਨਸਾਨ ਬਣਾ ਕੇ
ਹਾਂ, ਐਨ ਸਹੀ ਹੋ ਗਿਆ ਜੀ ਨਹਾ ਕੇ ਸਰੀਰ ਫੁੱਲ ਵਰਗਾ ਹੋ ਗਿਆ ਸਰੀਰ ਬਾਈ ਨਹਾ ਕੇ।
ਮੌਸਮ ਦੇਖ ਕੇ ਠੰਡਾ।
ਨਹੀਂ ਤੇ ਸਹੀ ਆ।
ਲਓ ਜੀ ਬਾਈ, ਜਿਹੜੀ ਸਰਾਂ ਦੇ ਸਾਹਮਣੇ ਅਸੀਂ ਰਹੇ ਤੇ ਉੱਥੇ ਲਾਈਵ ਚੱਲਦਾ ਬਾਈ, ਸਕਰੀਨ ਲੱਗੀ ਵੀ ਆ। ਆਹ ਸਾਈਡ ਸਰਾਂ, ਇਹਦੇ ਵਿੱਚ ਕਮਰਾ ਲਿਆ ਹੈ। ਹਾਂਜੀ ਬਾਈ ਜੀ, ਲਾਈਵ ਚੱਲਦਾ, ਲਾਈਵ ਚੱਲਦਾ।
ਹਾਂ, ਆਪਣੇ ਲਾਈਵ ਚੱਲਦਾ ਬਾਈ, ਏਦਾਂ ਹੀ ਚਾਹੀਦਾ ਲਾਈਵ ਚੱਲਣਾ ਹੈ ਨਾ।
ਹਾਂ, ਸਾਹਮਣੇ ਦੇਖੋ, ਪਤਾ ਨਹੀਂ ਹੈ ਤਾਂ ਬਹੁਤ ਵਧੀਆ ਬਣਾਤਾ ਜੀ ਹੁਣ ਉਰੇ ਕਿ ਨਹੀਂ, ਅੱਗੇ ਅੱਗੇ ਫਰਕ ਪੈ ਗਿਆ।
ਬਹੁਤ ਵਧੀਆ ਬਣਾ।
ਬਾਕੀ ਬਾਈ ਸ਼ਾਮ ਟਾਈਮ ਦਾ ਵਿਊ ਆ, ਤੁਸੀਂ ਦੇਖ ਸਕਦੇ ਆ। ਤੇ ਹਾਂ, ਮੀਂਹ ਪੈ ਗਿਆ, ਠੰਡਾ ਹੋ ਗਿਆ ਮੌਸਮ, ਫਰਕ ਹੈ ਬਾਈ।
ਠੰਡਾ ਹੋ ਗਿਆ, ਮੀਂਹ ਪੈ ਗਿਆ ਦਿਨ ਵਿੱਚ।
ਬਾਕੀ ਜਾਣਾ ਜੀ ਹੁਣ ਦਰਬਾਰ ਸਾਹਿਬ ਕਨੀ ਮੱਥਾ ਟੇਕਣ, ਸਾਹਮਣੇ ਵਾਲੀ ਸਾਈਡ ਨੂੰ। ਪਰ ਨਾ ਹਵਾ ਠੰਡੀ ਚੱਲਦੀ ਪੂਰੀ।
ਹਾਂ ਹਾਂ, ਮੀਂਹ ਪੈਣੇ ਕਰਕੇ ਹੋ ਗਿਆ ਨਾ।
ਆਹ ਸਾਈਡ ਵੀ ਬਾਈ ਸਕਰੀਨ ਲੱਗੀ ਵੀ ਹੈ, ਸਕਰੀਨਾਂ ਬਹੁਤ ਹੈ ਬਾਈ ਉਰੇ, ਜੀ ਬਹੁਤ ਲੱਗਦਾ।
ਹੂੰ
ਸਾਡੀ ਬਾਈ ਨੌਵੀਂ ਮੰਜ਼ਿਲ ਪਰ ਹੈ, ਸਾਰੇ ਲਾਸਟ ਵਾਲੇ ਜੀ ਕਮਰਾ ਮਿਲਿਆ ਸਾਨੂੰ। ਹਾਂਜੀ ਬਾਈ,